ਹੀਰ ਦਾ ਰਾਂਝੇ ਨੂੰ ਦੱਸਣਾ। ਵੇਲੇ ਮਲਕੜੇ ਪਹੁੰਚ ਕੇ ਹੀਰ ਜੱਟੀ, ਗਲ ਰਾਂਝੇ ਦੇ ਲੱਗ ਕੇ ਰੋਣ ਲੱਗੀ। ਪੀਣ ਛੱਟ ਕੇ ਪੀੜ ਤੇ ਹੌਂਕਿਆਂ ਦਾ, ਚੱਕੀ ਗਮਾਂ ਦੀ ਬੈਠ ਕੇ ਚੋਣ ਲੱਗੀ। ਕੀਤਾ ਮਾਂ ਦੇ ਕੋਲ ਇਨਕਾਰ ਜਿਹੜਾ, ਪਰੇਸ਼ਾਨ ਸੀ ਉਸ ਤੇ ਹੋਣ ਲੱਗੀ। ਲਾਇਆ ਡਰਦਿਆਂ ਦਾਗ ਜੋ ਇਸ਼ਕ ਤਾਈਂ, ਨਾਲ ਹੰਝੂਆਂ ਉਸ ਨੂੰ ਧੋਣ ਲੱਗੀ। ਫੇਰ ਡੁਸਕਦੀ ਬੁਸਕਦੀ ਕਹਿਣ ਲੱਗੀ, ਝੂਠਾ ਰਾਂਝਿਆ ਮੈਂ ਇਕਰਾਰ ਕੀਤਾ। ਲੋਕ ਲਾਜ ਤੇ ਉੱਠਦੀਆਂ ਉਂਗਲਾਂ ਨੇ, ਸਦਾ ਇਸ਼ਕ ਤਾਈਂ ਆਵਾਜ਼ਾਰ ਕੀਤਾ। ਕੋਈ ਰਾਂਝਿਆ ਭਰਮ ਨਾ ਪਏ ਤੈਨੂੰ, ਪਾਲਾਂ ਜਾਨ ਦੇ ਨਾਲ ਇਕਰਾਰ ਕੀਤਾ। ਮਲਕੀ ਮਾਂ ਦੇ ਕੋਲ ਸ਼ਰਮਾਉਂਦਿਆਂ ਹੀ, ਨਹੀਂ ਇਸ਼ਕ ਦਾ ਸਾਹਿਬ ਇਜ਼ਹਾਰ ਕੀਤਾ। ਕੋਈ ਦਿਲ ਤੇ ਗੱਲ ਨਾ ਲਾ ਲੈਣੀ, ਮਲਕੀ ਮਾਂ ਨੂੰ ਆਪ ਸਮਝਾਉਂਗੀ ਮੈਂ। ਧੀਆਂ ਵਾਂਗ ਸੁਚੱਜੀਆਂ ਕੋਲ ਬਹਿ ਕੇ, ਫੱਟ ਜਿਗਰ ਦੇ ਖੋਲ੍ਹ ਵਿਖਾਉਂਗੀ ਮੈਂ। ਕਰੇ ਅੰਬੜੀ ਬਾਪ ਨੂੰ ਆਪ ਰਾਜੀ, ਸਰੋਂ ਹੱਥ ਤੇ ਇਉਂ ਜਮਾਉਂਗੀ ਮੈਂ। ਕੀਤੇ ਕੌਲ ਚਨਾਹ ਦੇ ਕੰਡਿਆਂ ਤੇ, ਖੇਡ ਜਾਨ ਤੇ ਤੋੜ ਨਿਭਾਉਂਗੀ ਮੈਂ, ਖੇਡ ਜਾਨ ਤੇ ਤੋੜ ਨਿਭਾਉਂਗੀ ਮੈਂ।